ਸਭ ਤੋਂ ਵੱਧ ਵਧਾਈਆਂ ਮੈਂ ਦਊਂਗਾ ਉਹਨਾਂ ਨੂੰ ਜਿਨ੍ਹਾਂ ਨੇ ਅੱਜ ਪੰਜਾਬ ਸਰਕਾਰ ਦੇ ਪਰਿਵਾਰ ਨੂੰ ਆਫੀਸ਼ੀਅਲੀ ਜੁਆਇਨ ਕੀਤਾ ਹੈ ਔਰ ਤੁਹਾਨੂੰ ਬਹੁਤ-ਬਹੁਤ ਮੇਰੇ ਵੱਲੋਂ ਦਿਲੋਂ ਮੁਬਾਰਕਾਂ, ਬਹੁਤ-ਬਹੁਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਿਯੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ, ਦੂਜੇ ਡਿਪਾਰਟਮੈਂਟਾਂ ਦੇ ਵੀ 763 ਅੱਜ ਹੋ ਗਏ ਔਰ ਇਹਦੇ ਨਾਲ ਇੱਕ ਆਪਣਾ ਪੰਜਾਬੀ 'ਚ ਮੰਨਿਆ ਜਾਂਦਾ ਸ਼ਗਨ, ਅੱਜ ਆਪਾਂ 51,000 ਤੋਂ ਕ੍ਰਾਸ ਕਰ ਗਏ, 51,000 ਫਿਰ ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ 101 ਦਾ ਹੈ, 1,01,000 ਜਿਹਦੀ ਹੋਗੀ।
ਮੇਰਾ ਨਾਮ ਡਾਕਟਰ ਹਰਮੀਤ ਸਿੰਘ ਹੈ। ਮੈਂ ਪੰਜਾਬ ਸਰਕਾਰ ਵੱਲੋਂ ਅੱਜ ਹੈਲਥ ਡਿਪਾਰਟਮੈਂਟ ਦੇ under as a medical officer ਕਰਨ ਲੱਗਾ ਹਾਂ। ਮੈਨੂੰ ਅੱਜ ਅਪਾਇੰਟਮੈਂਟ ਲੈਟਰ ਮਿਲੀ ਹੈ ਜੀ। ਇੱਕ ਸਿਰਫ ਤੇ ਸਿਰਫ ਇੱਕ ਮੈਰਿਟ ਬੇਸਡ ਸਿਲੈਕਸ਼ਨ ਹੋਈ ਹੈ ਜੀ। ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਔਰ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਇਹ ਤੁਹਾਡਾ ਹੀ ਸ਼ੁਰੂਆਤ ਹੈ। ਪੜ੍ਹੋ, ਕੰਪੀਟੀਸ਼ਨ ਦੇ ਐਗਜ਼ਾਮ ਦਿਓ, ਐਸੇ ਸਾਲ 'ਚ ਹੀ ਅਗਲੀ ਨੌਕਰੀ। ਮੈਨੂੰ ਦੋ ਤਿੰਨ ਵਾਰੀ ਇਸ ਤਰ੍ਹਾਂ ਹੋਇਆ ਮੇਰੇ ਨਾਲ ਕਿ ਮੈਨੂੰ ਬਹੁਤ ਸਾਰੇ ਮੁੰਡੇ ਕੁੜੀਆਂ ਜਦੋਂ ਲੈਟਰ ਲੈਣ ਆਏ ਤਾਂ ਉਹਨਾਂ ਨੇ ਦੱਸਿਆ, ਇਹ ਮੇਰੀ ਸਾਲ ਦੀ ਤੀਜੀ ਨੌਕਰੀ ਹੈ ਜੀ। ਕਿੱਥੇ ਤਾਂ 75 ਸਾਲ 'ਚ ਇੱਕ ਮੌਕਾ ਨਹੀਂ ਮਿਲਦਾ ਸੀ, ਕਿੱਥੇ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ। ਪੜ੍ਹੋ।
ਮੈਂ ਅੱਜ ਹੈਲਥ ਡਿਪਾਰਟਮੈਂਟ ਦੇ ਵਿੱਚ ਬਤੌਰ ਏਐਨਐਮ ਰੈਗੂਲਰ ਜੌਬ ਦੇ ਨਿਯੁਕਤੀ ਪੱਤਰ ਲੈਣ ਆਈ ਹਾਂ। ਅੱਜ ਮਾਨ ਸਾਹਿਬ ਵੱਲੋਂ ਸਾਨੂੰ ਰੈਗੂਲਰ ਨਿਯੁਕਤੀ ਪੱਤਰ ਦਿੱਤੇ ਗਏ ਆ। ਸਾਡੇ ਲਈ ਬੜੀ ਹੀ ਮਾਣ ਦੀ ਗੱਲ ਹੈ। ਸੀਐਮ ਮਾਨ ਸਾਹਿਬ ਦਾ ਅਸੀਂ ਤਹਿ ਦਿਲੋਂ ਬੜਾ ਧੰਨਵਾਦ ਕਰਦੇ ਹਾਂ।
ਜਿਵੇਂ ਤੁਸੀਂ ਹੁਣ ਕਹਿੰਦੇ ਹੋ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਤੁਹਾਨੂੰ ਨੌਕਰੀਆਂ ਮਿਲੀਆਂ ਨੇ, ਤਾਂ ਤੁਸੀਂ ਵੀ ਅੱਗੇ ਜਾ ਕੇ ਕੰਮ ਇਸੇ ਤਰੀਕੇ ਨਾਲ ਹੀ ਕਰਨੇ ਨੇ ਕਿ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ।
ਪੰਜਾਬ ਸਰਕਾਰ ਵੱਲੋਂ ਕੋਆਪਰੇਟਿਵ ਬੈਂਕ ਵਿੱਚ ਬਤੌਰ ਕਲਰਕ ਦੀ ਨੌਕਰੀ ਲਈ ਜੁਆਇਨਿੰਗ ਲੈਟਰ ਮਿਲਿਆ। ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਅੱਗੇ ਵਧੋ, ਤਰੱਕੀਆਂ ਕਰੋ ਔਰ ਪੰਜਾਬ ਨੂੰ ਰੰਗਲਾ ਬਣਾਓ, ਸਿਹਤਮੰਦ ਬਣਾਓ, ਜਿਹੜੇ ਡਿਪਾਰਟਮੈਂਟ 'ਚ ਵੀ ਡਿਊਟੀ ਲੱਗੀ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਵਿਦਿਆ ਗਰੋਵਰ। ਮੇਰਾ ਕਲਰਕ ਦਾ ਅੱਜ ਪੇਪਰ ਕਲੀਅਰ ਹੋਇਆ ਕੋਆਪਰੇਟਿਵ ਬੈਂਕ ਦੇ ਵਿੱਚ। ਇਸ ਮੁਕਾਮ ਤੇ ਪਹੁੰਚੀ ਹਾਂ ਕਿ ਅੱਜ ਮੈਨੂੰ ਮਾਨ ਸਾਹਿਬ ਤੇ ਤੇ ਆਪਣੇ ਮਾਂ ਪਿਓ ਤੇ ਮਾਣ ਹੈ ਕਿ ਉਹਨਾਂ ਦੀ ਛਤਰ ਛਾਇਆ ਦੇ ਵਿੱਚ ਮੈਂ ਇਹ ਪੇਪਰ ਕਰੈਕ ਕਰ ਸਕੀ ਹਾਂ।
ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਤੁਹਾਡੀਆਂ ਨਵੀਆਂ ਕੁਰਸੀਆਂ ਦੀਆਂ ਮੁਬਾਰਕਾਂ ਔਰ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।